ਸਰ, ਅੱਜ ਅਕਾਲੀ ਦਲ ਨੂੰ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ, ਕਾਹਦੇ ਵਾਸਤੇ?
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤੁਹਾਨੂੰ ਤਕਲੀਫ ਇਸ ਕਰਕੇ ਦਿੱਤੀ ਹੈ ਜੀ ਕਿ ਸ੍ਰੋਮਣੀ ਅਕਾਲੀ ਦਲ ਦੇ ਉੱਤੇ ਜਿਹੜਾ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਅਧੀਨ ਧਾਰਮਿਕ ਹਮਲੇ ਕੀਤੇ ਜਾ ਰਹੇ ਹੈ, ਉਹਦੇ ਬਾਰੇ ਪਾਰਟੀ ਵੱਲੋਂ ਉਹਨਾਂ ਸਾਰੇ ਹਮਲਿਆਂ ਨੂੰ ਸਮਝ ਕੇ ਔਰ ਉਹਨਾਂ ਦਾ ਜਿਹੜਾ ਪ੍ਰੋਪਰ ਰਿਸਪਾਂਸ, ਜਿਹੜਾ ਕਿ ਇੱਕ ਪੰਥਕ ਰਿਸਪਾਂਸ ਹੋਣਾ ਚਾਹੀਦਾ, ਉਹਦੇ ਉੱਤੇ ਵਿਚਾਰਾਂ ਕਰਨ ਵਾਸਤੇ ਅੱਜ ਦੀ ਮੀਟਿੰਗ ਬੁਲਾਈ ਸੀਗੀ। ਤੇ ਤੁਹਾਨੂੰ ਇਸ ਕਰਕੇ ਤਕਲੀਫ ਦਿੱਤੀ ਕਿ ਇਹ ਮੈਸੇਜ ਜਿਹੜਾ ਹੈ ਤੁਹਾਡੇ ਥਰੂ ਹੀ ਸਿਰਫ ਸਾਰੀ ਕੌਮ ਕੋਲੇ ਪਹੁੰਚ ਸਕਦਾ, ਖਾਲਸਾ ਪੰਥ ਕੋਲੇ, ਸਿੱਖ ਕੌਮ ਕੋਲੇ ਪਹੁੰਚ ਸਕਦਾ, ਪੰਜਾਬ 'ਚ ਪਹੁੰਚ ਸਕਦਾ। ਤੋ ਅਸੀਂ ਇਹ ਸਮਝਦੇ ਹਾਂ ਕਿ ਜਿੰਨੇ ਵੀ ਇਲਜ਼ਾਮ ਸ੍ਰੋਮਣੀ ਅਕਾਲੀ ਦਲ ਤੇ ਅੱਜ ਤੱਕ ਲਾਏ ਗਏ ਹੈ, ਫੋਰ ਐਗਜ਼ਾਮਪਲ ਮੈਂ ਤੁਹਾਨੂੰ ਇੱਕ ਦੋ ਗੱਲਾਂ ਕਹਿ ਦਿੰਦਾ ਬਰੀਫਲੀ। ਬੇਅਦਬੀ ਦਾ ਲੈ ਲਓ। ਬੇਅਦਬੀ 12 ਅਕਤੂਬਰ 2015 ਨੂੰ ਹੋਈ ਸੀ ਔਰ ਸਿਰਫ 18 ਦਿਨ ਅਕਾਲੀ ਦਲ ਨੂੰ ਉਹਦੀ ਇਨਕੁਆਇਰੀ ਕਰਨ ਦਿੱਤੀ ਗਈ ਸੀ। ਉਹ ਤੋਂ ਬਾਅਦ ਇਹਨਾਂ ਲੋਕਾਂ ਦੇ ਕਹਿਣ ਦੇ ਉੱਤੇ, ਕਾਂਗਰਸ, ਆਮ ਆਦਮੀ ਪਾਰਟੀ ਔਰ ਜਿਹੜੀਆਂ ਕੁਝ ਜਥੇਬੰਦੀਆਂ ਸਨ, ਉਹਨਾਂ ਦੇ ਲੋਕਾਂ ਦੇ ਕਹਿਣ ਦੇ ਉੱਤੇ ਪੰਜਾਬ ਠੱਪ ਕਰਤਾ ਸੀ ਉਹਨਾਂ ਨੇ, ਇੱਥੇ ਰੇਲਾਂ, ਸੜਕਾਂ ਸਭ ਠੱਪ ਕਰਤੀਆਂ ਸੀ। 18 ਦਿਨਾਂ ਤੋਂ ਬਾਅਦ ਉਹ ਜਿਹੜੀ ਇਹਨਾਂ ਦੀ ਮੰਗ ਉੱਤੇ ਸੀਬੀਆਈ ਨੂੰ ਦੇ ਦਿੱਤੀ ਗਈ ਸੀ। ਸੋ ਅੱਜ ਤੱਕ ਜਿਹੜੀ ਬੇਅਦਬੀ ਦਾ ਕੇਸ ਆ, ਸ੍ਰੋਮਣੀ ਅਕਾਲੀ ਦਲ ਨੇ ਉਹਦੀ ਇਨਕੁਆਇਰੀ ਸਿਰਫ 18 ਦਿਨ ਕੀਤੀ ਹੈ ਔਰ ਉਹਦੇ ਵਿੱਚ ਵੀ ਦੋ ਵਾਰੇ ਦੋ ਇਹਨਾਂ ਨੇ ਕੇਸ ਦਵਾਤੇ ਸੀਗੇ ਸੀਬੀਆਈ ਨੂੰ, ਤਾਂ ਉਹ ਸਾਡੇ ਤਾਂ ਹੱਥੋਂ ਹੀ ਬਾਹਰ ਚਲੇ ਗਏ ਸਿਰਫ 18 ਦਿਨ ਤੋਂ ਬਾਅਦ। ਇੱਕ ਕੇਸ ਸਾਡੇ ਕੋਲ ਰਹਿ ਗਿਆ ਸੀਗਾ ਜਿਹੜਾ ਇਹਨਾਂ ਨੇ ਮੰਗ ਨਹੀਂ ਸੀ ਕੀਤੀ, ਉਹ ਸੀ ਮਾਣੇਕੇ ਦਾ ਕੇਸ। ਉਹ ਕੱਲਾ ਕੇਸ ਆ ਪੰਜਾਬ ਦੇ ਇਤਿਹਾਸ ਬੇਅਦਬੀ ਦਾ, ਜਿਹੜਾ ਅਕਾਲੀ ਦਲ ਨੇ ਇਨਕੁਆਇਰੀ ਕੀਤੀ ਔਰ ਉਹਦੇ ਇਨਵੈਸਟੀਗੇਸ਼ਨ ਹੋਈ ਔਰ ਉਹਦੇ ਕ੍ਰਿਮੀਨਲ ਪ੍ਰੋਸੀਡਿੰਗਸ ਹੋਈਆਂ ਔਰ ਚ ਸਜ਼ਾਵਾਂ ਵੀ ਹੋਈਆਂ ਮਾਣੇਕੇ ਦੇ ਕੇਸ 'ਚ। ਕੱਲਾ ਕੱਲਾ ਕੇਸ ਆ ਪੰਜਾਬ ਦਾ। ਸੋ ਅਸੀਂ ਜਿਹੜਾ ਹੈਗਾ, ਜਿਹੜੇ ਸਾਡੇ ਤੇ ਭਰਮ ਫੈਲਾਇਆ ਜਾਂਦਾ, ਦੇਖੋ, ਅਸੀਂ ਇਹ ਸਮਝਦੇ ਹਾਂ ਕਿ ਖਾਲਸਾ ਪੰਥ ਨੂੰ, ਸ੍ਰੋਮਣੀ ਅਕਾਲੀ ਦਲ ਨੂੰ, ਪੰਜਾਬ ਨੂੰ, ਸਿੱਖ ਕੌਮ ਨੂੰ ਹਰਾਉਣ ਲਈ ਹਰ ਤਰ੍ਹਾਂ ਦੇ ਹਮਲੇ ਕੀਤੇ ਜਾ ਚੁੱਕੇ ਆ, ਜਿਹਦੀ ਚਰਮ ਸੀਮਾ ਸੀ ਤਾਕਤ ਦੀ ਵਰਤੋਂ 1984 ਦੇ ਵਿੱਚ ਸ੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਲਈ, ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੀ ਹਰਿਮੰਦਰ ਸਾਹਿਬ ਤੇ ਫੌਜਾਂ ਚੜ੍ਹਾਈਆਂ ਗਈਆਂ ਸੀ। ਉਹ ਤੋਂ ਬਾਅਦ ਵੀ ਇਹ ਹੋਇਆ ਕਿ ਕੌਮ ਹੋਰ ਸਟਰੋਂਗ ਹੋ ਕੇ ਨਿਕਲਦੀ ਹੈ। ਸੋ ਇਹਨਾਂ ਨੂੰ ਵੀਕ ਕਰਨ ਲਈ, ਕੌਮ ਨੂੰ ਵੀਕ ਕਰਨ ਲਈ ਕੌਮ ਦੀ ਫੌਜ ਵੀਕ ਕਰਨੀ ਹੈ, ਫੌਜ ਸ੍ਰੋਮਣੀ ਅਕਾਲੀ ਦਲ ਹੈ। ਤੋ ਇਹਨੂੰ ਵੀਕ ਕਰਨ ਲਈ ਉਹਨਾਂ ਨੇ ਸੋਚਿਆ ਕਿ ਇੱਦਾਂ ਦੇ ਇਲਜ਼ਾਮ ਲਾਏ ਜਾਣ ਜਿਹੜੇ ਧਾਰਮਿਕ ਹੋਣ, ਤਾਂ ਕਿ ਸ੍ਰੋਮਣੀ ਅਕਾਲੀ ਦਲ ਸਿੱਖਾਂ ਦੇ ਮਨਾਂ 'ਚ ਸ਼ੰਕਾ ਪੈਦਾ ਹੋਵੇ ਵੀ ਕੌਮ ਨੂੰ ਰਿਪਰੈਜ਼ੈਂਟ ਕਰਦੇ ਕਿ ਨਹੀਂ ਕਰਦੇ। ਉਹ ਜਿਹੜੀ ਸਾਜ਼ਿਸ਼ ਹੈ, ਉਹਦੇ ਬਾਰੇ ਜਿਹੜਾ ਹੈਗਾ ਉਹ ਸਾਡੇ ਅਸੀਂ ਵਰਕਰ ਨੂੰ ਵੀ, ਸਾਡੇ ਵਰਕਰ ਸਾਹਿਬਾਨ ਜਿਹੜੇ ਨੇ, ਇਹਨਾਂ ਨੂੰ ਵੀ ਐਜੂਕੇਟ ਕਰਨ ਵਾਸਤੇ ਕਿ ਆਹ ਗੱਲ ਹੈ। ਨਾ ਉਹਨਾਂ ਨੇ ਬੇਅਦਬੀ ਦੇ ਕੇਸ ਜਿਹੜੇ ਕਹਿੰਦੇ ਸੀ ਗੁਟਕਾ ਸਾਹਿਬ ਹੱਥ 'ਚ ਲੈ ਕੇ ਅਸੀਂ 30 ਦਿਨਾਂ 'ਚ ਹੱਲ ਕਰ ਦਾਂਗੇ, ਨਾ ਉਹਨਾਂ ਨੇ ਕੀਤੇ, ਨਾ ਉਹਨਾਂ ਤੋਂ ਬਾਅਦ ਵਾਲੀ ਸਰਕਾਰ ਨੇ ਕੀਤੇ। ਚਰਨਜੀਤ ਚੰਨੀ ਜੀ ਨੇ 2.5 ਸਾਲ ਇਹਨਾਂ ਨੂੰ ਵੀ ਆਇਆਂ ਨੂੰ ਹੋ ਗਏ, ਨਾ ਇਹਨਾਂ ਨੇ ਕੀਤੇ। ਤੇ ਮੈਂ ਤੁਹਾਨੂੰ ਔਨ ਰਿਕਾਰਡ ਕਹਿ ਰਿਹਾ, ਨਾ ਇਹਨਾਂ ਨੇ ਕਰਨੇ ਆ। Because ਇਹਨਾਂ ਨੇ ਇਸ ਕਰਕੇ ਨਹੀਂ ਕਰਨੇ ਕਿਉਂਕਿ ਇਹ ਗੱਲ ਲਟਕਾਈ ਰੱਖਣਾ ਚਾਹੁੰਦੇ ਆ ਇਹ ਸਵਾਲ ਕਿ ਇਹ ਜਿੱਦਣ ਇਹ ਗੱਲ ਹੱਲ ਹੋ ਜਾਏਗੀ ਤਾਂ ਪਤਾ ਲੱਗ ਜਾਏਗਾ ਇਹ ਸਾਜ਼ਿਸ਼ ਕੀ ਸੀ ਔਰ ਅਕਾਲੀ ਦਲ ਦੇ ਖਿਲਾਫ ਸੀ ਔਰ ਸਿੱਖ ਕੌਮ ਦੇ ਖਿਲਾਫ ਸੀ। ਸਿੱਖ ਕੌਮ ਇਸ਼ੂ ਉੱਤੇ, ਕਿਉਂਕਿ ਤੁਹਾਡੇ ਤੇ ਜਿਹੜਾ ਹਮਲਾ ਆ ਸਿੱਖ ਕੌਮ ਦੇ ਉੱਤੇ, ਉਹੀ ਹਮਲਾ ਅਕਾਲੀ ਦਲ ਦੇ ਉੱਤੇ, ਕਿਉਂਕਿ ਅਕਾਲੀ ਦਲ ਫੌਜ ਹੈ। ਤੇ ਉਹ ਹਮਲਾ ਜਿਹੜਾ ਇਹ ਹੈ ਕਿ ਵਿਚਾਰਧਾਰਕ ਤੌਰ ਦੇ ਉੱਤੇ ਭੰਬਲ ਭੂਸਾ ਕ੍ਰੀਏਟ ਕੀਤਾ ਜਾਵੇ, ਕੌਮ ਦੇ ਵਿੱਚ ਕਨਫਿਊਜ਼ਨ ਕ੍ਰੀਏਟ ਕੀਤਾ ਜਾਵੇ, ਇੱਕ ਦੂਜੇ ਉੱਤੇ ਸ਼ੱਕਾਂ ਪੈਣ, ਇੱਕ ਦੂਜੇ। ਦੇਖੋ, ਹੁਣ ਇਸ ਵੇਲੇ ਖਾਲਸਾ ਪੰਥ ਦੀ, ਪੰਜਾਬ ਦੀ, ਸ੍ਰੋਮਣੀ ਅਕਾਲੀ ਦਲ ਦੀ ਲੜਾਈ ਹਮੇਸ਼ਾ ਦਿੱਲੀ ਨਾਲ ਹੁੰਦੀ ਸੀ, ਲੇਕਿਨ ਇਸ ਵੇਲੇ ਕੀ ਨਜ਼ਰ ਆ ਰਿਹਾ ਕਿ ਆਪਸੀ ਲੜਾਈਆਂ ਹੋ ਰਹੀਆਂ ਨੇ, ਕੋਈ ਉਹਦੇ ਖਿਲਾਫ ਬੋਲ ਰਿਹਾ, ਕੋਈ ਉਹਦੇ ਖਿਲਾਫ ਬੋਲ ਰਿਹਾ। ਇਹ ਸਾਰੀਆਂ ਸਾਜ਼ਿਸ਼ਾਂ ਕਰਕੇ ਤੋੜੇ ਫਰੈਗਮੈਂਟੇਸ਼ਨ ਜਿਹੜੀ ਕੀਤੀ ਜਾ ਰਹੀ ਹੈ, ਇਹਨੂੰ ਖਤਮ ਕਰਨ ਦੇ ਲਈ ਉਸੇ ਪੰਥਕ ਸੋਚ ਉੱਤੇ ਜਿਹੜਾ ਹੈਗਾ, ਜਿੱਥੇ ਸ੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਸਮਰਪਿਤ ਹੈ, ਉਸੇ ਪੰਥਕ ਸੋਚ ਨੂੰ ਅੱਗੇ ਰੱਖ ਕੇ ਉਹਨਾਂ ਮੁਕਾਬਲਿਆਂ ਦਾ ਚੈਲੰਜ ਕੀਤਾ ਜਾਏਗਾ। ਉਹਦੇ 'ਚ ਜਿਹੜੇ ਸਾਡੇ, ਕਿਉਂਕਿ ਪ੍ਰਚਾਰ ਦਾ ਉੱਤੇ ਸਾਧਨ ਉਹ ਯੂਜ਼ ਕਰਦੇ ਆ ਵੱਡਾ, ਕਿਉਂਕਿ ਫੌਜਾਂ ਤਾਂ ਉਹਨਾਂ ਦੀਆਂ ਹਾਰ ਚੁੱਕੀਆਂ, ਤੇ ਪ੍ਰਚਾਰ ਦੀ ਫੌਜ ਹੁਣ ਚਲਾ ਰਹੇ ਆ। ਉਹਦੇ ਵਾਸਤੇ ਜਿਹੜੀ ਸਾਡੇ ਬੱਚੇ ਨੇ, ਸਾਡੇ ਯੂਥ ਅਕਾਲੀ ਦਲ ਦੇ, SOI ਦੇ, ਹੋਰ ਸਾਰੇ ਜਿਹੜੇ ਸਾਡੇ ਵਿੰਗ ਨੇ ਉਹਨਾਂ ਦੇ, ਉਹ ਸੋਸ਼ਲ ਮੀਡੀਆ, ਤੁਹਾਡੇ ਵਾਲਾ ਮੀਡੀਆ, ਮੇਨ ਸਟ੍ਰੀਮ ਮੀਡੀਆ ਤਾਂ ਹੋਰ ਜਿੰਨੇ ਵੀ ਤਰੀਕੇ ਹੁੰਦੇ ਨੇ ਕਮਿਊਨੀਕੇਸ਼ਨ ਦੇ, ਲੋਕਾਂ ਤੱਕ ਗੱਲ ਪਹੁੰਚਾਉਣ ਦੇ, ਉਹਨਾਂ ਨੂੰ ਸਟਰੈਂਥਨ ਕਰਨ ਵਾਸਤੇ ਵੀ ਅੱਜ ਇਕੱਲੇ ਇਕੱਲੇ ਜਿਹੜੇ ਸਾਡੇ ਮੈਂਬਰ ਸਾਹਿਬਾਨ ਆਏ ਨੇ, ਬੱਚੇ ਆਏ ਨੇ ਸਾਰੇ ਯੂਥ ਦੇ, ਇਹਨਾਂ ਦੇ ਵਿਚਾਰ ਲਏ ਗਏ ਨੇ ਤੇ ਉਹਦੇ ਬੇਸ ਦੇ ਉੱਤੇ ਪਾਰਟੀ ਸਾਰੇ ਪੰਜਾਬ ਦੇ ਵਿੱਚ ਕਰਾਂਗੇ। ਪਟਿਆਲੇ ਤੋਂ ਸ਼ੁਰੂ ਕੀਤੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਨਤਮਸਤਕ ਹੋ ਕੇ ਸਾਰੇ ਪੰਜਾਬ 'ਚ ਕਰਾਂਗੇ, ਇਕੱਲੇ ਇਕੱਲੇ ਜ਼ਿਲ੍ਹੇ ਜਾਵਾਂਗੇ, ਇਕੱਲੇ ਇਕੱਲੇ ਹਲਕੇ ਜਾਵਾਂਗੇ। ਆਪਣੇ ਜਿਹੜੇ ਨੌਜਵਾਨ ਸਾਡੇ ਆ, ਜਿਹੜੇ ਪੰਥ ਨੂੰ ਸਮਰਪਿਤ ਨੇ, ਪੱਕੇ ਤੌਰ ਤੇ ਉਹ ਗੁਰੂ ਮਹਾਰਾਜ ਨੂੰ ਸਮਰਪਿਤ ਨੇ, ਉਹਨਾਂ ਨੂੰ ਨਾਲ ਲੈ ਕੇ ਫੌਜ ਨੂੰ ਇੱਕ ਨਵੇਂ ਰੂਹ, ਨਵਾਂ ਜੋਸ਼ ਭਰ ਕੇ ਦੁਸ਼ਮਣ ਦਾ ਮੁਕਾਬਲਾ ਕੀਤਾ ਜਾਏਗਾ।
ਸ੍ਰੋਮਣੀ ਅਕਾਲੀ ਦਲ ਜਿਹੜੇ ਤੁਸੀਂ ਕਹਿ ਰਹੇ ਹੋ ਪੰਥ, ਤੇ ਉਹ ਵੀ ਪੰਥਕ ਆਪਣੇ ਨੂੰ ਦੱਸਦੇ, ਉਹ ਵੀ ਕਹਿੰਦੇ ਅਸੀਂ ਪੰਥਕ ਆ, ਅਸੀਂ ਵੀ ਅਕਾਲੀ ਦਲ ਦੇ ਮੈਂਬਰ।
ਕਹਿਣ ਨੂੰ ਤਾਂ ਜਿਹੜਾ ਮਰਜ਼ੀ ਕਹੀ ਜਾਵੇ ਜੀ, ਗੱਲ ਹੁੰਦੀ ਤੁਸੀਂ ਇਤਿਹਾਸ ਚੋਂ ਦੇਖਦੇ ਆ ਕਿ ਕਿਹੜੀ, ਫੋਰ ਐਗਜ਼ਾਮਪਲ ਮੈਂ ਛੋਟੀ ਗੱਲ ਕਰਦਾ, ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਖਾਲਸਾ ਪੰਥ ਦੇ ਵਿਰਾਸਤ ਨੂੰ ਸੰਭਾਲਣ ਦੀ ਜੇ ਕਦੇ ਕੋਸ਼ਿਸ਼ ਕੀਤੀ ਗਈ ਹੈ ਵੱਡੇ ਪੱਧਰ ਤੇ, ਉਹ ਸਿਰਫ ਅਕਾਲੀ ਸਰਕਾਰ ਨੇ ਕੀਤੀ ਹੈ ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ, ਤੁਹਾਨੂੰ ਪਤਾ ਹੈ 300 ਸਾਲਾ ਜਦੋਂ ਮਨਾਇਆ ਗਿਆ, ਤਿੰਨੇ ਹੀ ਫੌਜਾਂ ਦੇ ਮੁਖੀ ਇੱਥੇ ਲਿਆਂਦੇ ਗਏ ਸੀ, ਜਿਹੜੇ ਕਿ ਰਾਮ ਮੰਦਿਰ ਦੇ ਵੀ ਨਹੀਂ ਗਏ। ਉਹ ਕਦੇ ਕਿਸੇ ਸਿਆਸੀ ਜਾਂ ਧਾਰਮਿਕ ਫੰਕਸ਼ਨ ਦੇ ਤਿੰਨਾਂ ਫੌਜਾਂ ਦੇ ਮੁਖੀ ਕਦੇ ਨਹੀਂ ਜਾਂਦੇ। ਉਹ ਅਕਾਲੀ ਦਲ ਉਹਨਾਂ ਨੂੰ ਲੈ ਕੇ ਆਇਆ ਸੀ ਇਹ ਦਿਖਾਲਣ ਲਈ ਕਿ ਜਿਹੜੀਆਂ ਫੌਜਾਂ ਇੱਥੇ ਕਿਸੇ ਟਾਈਮ ਚੜ੍ਹ ਕੇ ਆਈਆਂ ਸੀ ਹਰਿਮੰਦਰ ਸਾਹਿਬ ਤੇ, ਅੱਜ ਉਹ ਨਤਮਸਤਕ ਹੋਣ ਆਈਆਂ ਨੇ। ਉਹ ਅਨੰਦਪੁਰ ਸਾਹਿਬ ਆ ਕੇ ਲਿਆ ਕੇ ਉਹਨਾਂ ਨੂੰ ਨਤਮਸਤਕ ਕਰਵਾਇਆ ਸੀ ਤਿੰਨੇ ਫੌਜਾਂ ਦੇ ਮੁਖੀਆਂ ਨੂੰ। ਹਿੰਦੁਸਤਾਨ ਦੇ ਇਤਿਹਾਸ 'ਚ ਇੱਕੋ ਹੀ ਇੰਸਟੈਂਸ ਹੈ ਜਦੋਂ ਫੌਜਾਂ ਦੇ ਮੁਖੀ ਕਿਸੇ ਧਾਰਮਿਕ ਫੰਕਸ਼ਨ ਤੇ ਆ ਕੇ ਨਤਮਸਤਕ ਹੋਏ ਇਕੱਠੇ, ਕਿਸੇ ਵੀ ਪੋਲੀਟੀਕਲ ਫੰਕਸ਼ਨ ਜਾਂ ਤੁਹਾਨੂੰ ਦੱਸਤਾ, ਈਵਨ ਰਾਮ ਮੰਦਿਰ ਤੇ ਨਹੀਂ ਹੋ ਗਏ, ਕਿਸੇ ਵੀ ਕਿਤੇ ਨਹੀਂ ਜਾਂਦੇ, ਪਰ ਸਿੱਖ ਕੌਮ ਲਈ ਇਹ ਮਾਣ ਵਾਲੀ ਗੱਲ ਸੀ ਵੀ ਇੱਥੇ ਆ ਕੇ ਸਿਰ ਝੁਕਾਇਆ ਸੀ ਉਹਨਾਂ ਨੇ। ਸੋ ਇਹ ਹੁੰਦਾ ਪੰਥਕ ਹੋਣਾ, ਸਿਰਫ ਨਾਅਰੇ ਨਹੀਂ। ਪੈਦਾ ਹੋਵੇ ਵੀ ਕੌਮ ਨੂੰ ਰਿਪਰੈਜ਼ੈਂਟ ਕਰਦੇ ਕਿ ਨਹੀਂ ਕਰਦੇ। ਉਹ ਜਿਹੜੀ ਸਾਜ਼ਿਸ਼ ਹੈ ਉਹਦੇ ਬਾਰੇ ਜਿਹੜਾ ਹੈਗਾ ਉਹ ਸਾਡੇ ਅਸੀਂ ਵਰਕਰ ਨੂੰ ਵੀ, ਸਾਡੇ ਵਰਕਰ ਸਾਹਿਬਾਨ ਜਿਹੜੇ ਨੇ ਇਹਨਾਂ ਨੂੰ ਵੀ ਐਜੂਕੇਟ ਕਰਨ ਵਾਸਤੇ ਕਿ ਆਹ ਗੱਲ ਹੈ। ਨਾ ਉਹਨਾਂ ਨੇ ਬੇਅਦਬੀ ਦੇ ਕੇਸ ਜਿਹੜੇ ਕਹਿੰਦੇ ਸੀ ਗੁਟਕਾ ਸਾਹਿਬ ਹੱਥ 'ਚ ਲੈ ਕੇ ਅਸੀਂ 30 ਦਿਨਾਂ 'ਚ ਹੱਲ ਕਰ ਦਾਂਗੇ, ਨਾ ਉਹਨਾਂ ਨੇ ਕੀਤੇ, ਨਾ ਉਹਨਾਂ ਤੋਂ ਬਾਅਦ ਵਾਲੀ ਸਰਕਾਰ ਨੇ ਕੀਤੇ। ਚਰਨਜੀਤ ਚੰਨੀ ਜੀ ਨੇ 2.5 ਸਾਲ ਇਹਨਾਂ ਨੂੰ ਵੀ ਆਇਆਂ ਨੂੰ ਹੋ ਗਏ, ਨਾ ਇਹਨਾਂ ਨੇ ਕੀਤੇ ਤੇ ਮੈਂ ਤੁਹਾਨੂੰ ਔਨ ਰਿਕਾਰਡ ਕਹਿ ਰਿਹਾ, ਨਾ ਇਹਨਾਂ ਨੇ ਕਰਨੇ ਆ।
Because ਇਹਨਾਂ ਨੇ ਇਸ ਕਰਕੇ ਨਹੀਂ ਕਰਨੇ ਕਿਉਂਕਿ ਇਹ ਗੱਲ ਲਟਕਾਈ ਰੱਖਣਾ ਚਾਹੁੰਦੇ ਆ ਇਹ ਸਵਾਲ ਕਿ ਇਹ ਜਿੱਦਣ ਇਹ ਗੱਲ ਹੱਲ ਹੋ ਜਾਏਗੀ ਤਾਂ ਪਤਾ ਲੱਗ ਜਾਏਗਾ ਇਹ ਸਾਜ਼ਿਸ਼ ਕੀ ਸੀ ਔਰ ਅਕਾਲੀ ਦਲ ਦੇ ਖਿਲਾਫ ਸੀ ਔਰ ਸਿੱਖ ਕੌਮ ਦੇ ਖਿਲਾਫ ਸੀ। ਸਿੱਖ ਕੌਮ ਦੇ ਅੰਦਰੋਂ ਆਵਾਜ਼ਾਂ ਖੜੀਆਂ ਕਰਕੇ ਪੰਥਕ ਸਰੂਪ ਦੇ ਵਿੱਚ ਸਿੱਖੀ ਦੇ ਤੌਰ ਤੇ ਹਮਲੇ ਕਰਵਾਏ ਜਾਂਦੇ ਆ ਤਾਂ ਕਿ ਸਿੱਖ ਕੌਮ ਦੀ ਫੌਜ, ਸ਼੍ਰੋਮਣੀ ਅਕਾਲੀ ਦਲ ਔਰ ਕੌਮ ਦੋਨਾਂ ਦੇ ਵਿੱਚ ਮਿਸਅੰਡਰਸਟੈਂਡਿੰਗ ਪੈਦਾ ਹੋ ਜਾਏ, ਤਾਂ ਜਿਸ ਕੌਮ ਦੀ ਫੌਜ ਦੇ ਖਿਲਾਫ ਅੰਦਰ ਹੀ ਆਪਸ ਵਿੱਚ ਹੀ ਟਕਰਾਅ ਪੈਦਾ ਹੋ ਜਾਏ ਤਾਂ ਕੌਮ ਜਿਹੜੀ ਉਹ ਪਾਵਰਫੁਲ ਨਹੀਂ ਰਹਿੰਦੀ, ਸਟਰੋਂਗ ਨਹੀਂ ਰਹਿੰਦੀ। ਇਹ ਸਾਜ਼ਿਸ਼ ਹੈ। ਜਿਹੜੀਆਂ ਬਾਕੀ ਗੱਲਾਂ ਵੀ ਹੋਈਆਂ ਨੇ, ਕਾਫੀ ਲੰਬੀਆਂ ਨੇ, ਵਿਚਾਰਾਂ ਕੀਤੀਆਂ ਨੇ, ਤੇ ਉਹ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਬੱਚਿਆਂ ਨੂੰ ਵੀ ਮੈਂ ਸਾਰਿਆਂ ਨੂੰ ਕੀਤੀ ਹੈ, ਝਿੰਜਰ ਸਾਹਿਬ ਆਏ ਨੇ, ਰਾਜੂ ਖੰਨਾ ਜੀ ਆਏ ਨੇ ਔਰ ਸਾਰੇ ਸਾਡੇ ਬੱਚੇ ਆਏ ਨੇ। ਇਹਨਾਂ ਸਾਰਿਆਂ ਦੇ ਥਰੂ ਕਿ ਉਹ ਸਾਰੇ ਸਿੱਖੀ ਨੂੰ ਸਮਰਪਿਤ ਨੇ, ਖਾਲਸਾ ਪੰਥ ਨੂੰ ਸਮਰਪਿਤ ਨੇ ਔਰ ਸ਼੍ਰੋਮਣੀ ਅਕਾਲੀ ਦਲ ਖਾਲਸਾ ਪੰਥ ਦਾ ਰੂਹਾਨੀ ਇੱਕ ਅੰਗ ਹੈ ਔਰ ਉਹ ਜਿਹੜਾ ਹੈ ਉਹਨੂੰ ਉਸ ਤਰ੍ਹਾਂ ਨੇ ਵੀਕਨ ਕਰਨ ਦੀ ਕੋਸ਼ਿਸ਼ ਤਾਂ ਕੀਤੀ ਗਈ ਹੈ ਕਿ ਜਿੱਦਣ ਇਹ ਰਿਸ਼ਤਾ, ਰੂਹਾਨੀ ਰਿਸ਼ਤਾ ਖਾਲਸਾ ਪੰਥ ਦਾ ਤੇ ਅਕਾਲੀ ਦਲ ਦਾ ਦਿਖਾਇਆ ਜਾ ਸਕੇ ਵੀ ਟੁੱਟ ਗਿਆ, ਉਦੋਂ ਖਾਲਸਾ ਪੰਥ ਦੀ ਕੋਈ ਫੌਜ ਨਹੀਂ ਰਹੇਗੀ। ਵਾਇਲੈਂਟ ਐਲੀਮੈਂਟਸ ਨੂੰ ਸਟੇਟ ਡੀਲ ਕਰਨਾ ਜਾਣਦੀ ਹੈ, ਉਹਨਾਂ ਤੋਂ ਨਹੀਂ ਡਰਦੀ ਹੁੰਦੀ। ਡੈਮੋਕ੍ਰੈਟਿਕ ਆਰਗੇਨਾਈਜ਼ਡ ਪੀਸਫੁਲ ਫੋਰਸ ਤੋਂ ਡਰਦੇ ਆ। ਉਹੀ ਸਾਡੇ ਜਿਹੜੇ ਸੀਗੇ ਸਾਰੇ ਰਹੇ ਸੀ, ਮੋਰਚੇ ਲਾਏ ਗਏ, ਉਹੀ ਸਾਡੀਆਂ ਸੰਘਰਸ਼ ਸਾਰੇ ਹੋਏ ਆ ਪੀਸਫੁਲ ਡੈਮੋਕ੍ਰੈਟਿਕ, ਉਹ ਤੋਂ ਹੀ ਉਹ ਡਰਦੇ ਆ ਤੇ ਉਹੀ ਸ਼੍ਰੋਮਣੀ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰਦਾ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਸਾਜ਼ਿਸ਼ਾਂ ਹੁੰਦੀਆਂ ਨੇ। ਕਦੇ ਇਹਨਾਂ ਨੇ ਕੋਈ ਮਸਲਾ ਹੱਲ ਨਹੀਂ ਕਰਨਾ ਦੂਜੀਆਂ ਸਰਕਾਰਾਂ ਨੇ, ਕਿਉਂਕਿ ਇਹ ਉਹ ਮਸਲਿਆਂ ਨੂੰ ਜਾਣ ਕੇ ਉਲਝਾ ਕੇ ਰੱਖਣਾ ਚਾਹੁੰਦੇ ਆ ਕਿ ਲੋਕਾਂ ਦੇ ਮਨਾਂ 'ਚ ਅਕਾਲੀ ਦਲ ਬਾਰੇ ਜਿਹੜੇ ਸ਼ੰਕੇ ਪੈਦਾ ਰੱਖੇ ਜਾਣ, ਤਾਂ ਕਿ ਕੌਮ ਨੂੰ ਤੇ ਕੌਮ ਦੀ ਫੌਜ ਨੂੰ ਤੋਂ ਫਾੜ ਰੱਖਿਆ ਜਾਏ।
ਕੀ ਫਤਿਹ। ਸੋ ਅੱਜ ਤੇਗ ਬਹਾਦਰ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਸਾਹਿਬ ਦੁੱਖਨਿਵਾਰਨ ਸਾਹਿਬ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਸਾਹਿਬ ਪ੍ਰਕਾਸ਼ ਸਿੰਘ ਬਾਦਲ ਜੀ ਨਾਲ, ਉਹਨਾਂ ਦੇ ਨਾਲ ਕੰਮ ਕੀਤਾ, ਉਹਨਾਂ ਦੀ ਮੀਡੀਆ ਦੇ ਮੇਨ ਕਰਤਾ ਧਰਤਾ ਸਾਰੇ ਸੀ ਤੇ ਅੱਜ ਸਾਹਿਬ ਸੁਖਬੀਰ ਸਿੰਘ ਬਾਦਲ ਜੀ ਨਾਲ ਬਹੁਤ ਉਹਨਾਂ ਦੇ ਸਲਾਹਕਾਰ ਵੀ ਨੇ ਤੇ ਉਹਨਾਂ ਨੂੰ ਰੂਬਰੂ ਹੋਣ ਵਾਸਤੇ ਆਏ ਨੇ, ਜਿਹਦੇ ਵਿੱਚ ਸਾਡੇ ਯੂਥ ਅਕਾਲੀ ਦਲ ਕੌਮੀ ਪ੍ਰਧਾਨ ਆਏ ਨੇ, ਸਾਰੇ ਯੂਥ ਅਕਾਲੀ ਦਲ ਦੇ ਨੌਜਵਾਨ ਆਏ ਨੇ। ਇਹ ਜਿਵੇਂ ਬੈਂਸ ਸਾਹਿਬ ਨੇ ਦੱਸਿਆ ਕਿ ਜੋ ਅਕਾਲੀ ਦਲ ਦੀਆਂ ਪੰਥਕ ਕੁਰਬਾਨੀਆਂ, ਪੁਰਾਣੀਆਂ ਕੁਰਬਾਨੀਆਂ ਨਾਲ ਜੋ ਜੋ ਮੋਰਚੇ ਲੱਗੇ, ਪੁਰਾਣੇ ਇਤਿਹਾਸ ਨਾਲ ਜੋੜਨਾ ਤੇ ਜੋ ਜੋ ਐਲੀਗੇਸ਼ਨ ਝੂਠੇ ਐਲੀਗੇਸ਼ਨ ਸ਼੍ਰੋਮਣੀ ਅਕਾਲੀ ਉੱਪਰ ਲੱਗੇ ਨੇ, ਕੇਂਦਰ ਦੇ ਵੱਲੋਂ ਕਮਜ਼ੋਰ ਕਰਨ ਵਾਸਤੇ ਸਮੇਂ-ਸਮੇਂ ਤੇ ਜੋ ਸ਼ੜਯੰਤਰ ਕੀਤੇ ਗਏ ਨੇ, ਉਹਨਾਂ ਦੇ ਖਿਲਾਫ ਮੁਕਾਬਲਾ ਕਰਨ ਵਾਸਤੇ, ਸਾਰੀ ਸੱਚਾਈ ਨੂੰ ਦੱਸਣ ਵਾਸਤੇ ਤੇ ਸਾਰੇ ਨੌਜਵਾਨਾਂ ਦੇ ਉਹਨਾਂ ਦੇ ਵਿਚਾਰ ਸੁਣਨ ਵਾਸਤੇ, ਵਿਊ ਲੈਣ ਵਾਸਤੇ, ਕਿੱਦਾਂ ਕਿੱਦਾਂ ਸ਼੍ਰੋਮਣੀ ਅਕਾਲੀ ਦਲ ਤਕੜਾ ਕੀਤਾ ਜਾ ਸਕਦਾ, ਗਰਾਊਂਡ ਲੈਵਲ ਦੀ ਰਿਐਲਿਟੀ ਉਹਦੇ ਵਾਸਤੇ ਅੱਜ ਬੈਂਸ ਸਾਹਿਬ ਇੱਥੇ ਆਏ ਨੇ। ਸੋ ਮੈਂ ਸਮਝਦਾ ਕਿ ਕਾਫੀ ਲੰਬੇ ਸਮੇਂ ਤੋਂ ਬੜੇ ਵਿਚਾਰ ਚੱਲ ਰਹੇ ਨੇ, ਬੜੇ ਇਤਿਹਾਸਕ ਗੱਲਾਂ ਦੱਸੀਆਂ ਇਹਨਾਂ ਨੇ ਤੇ ਜੋ ਜੋ ਅਕਾਲੀਆਂ ਨੇ ਕੀਤਾ ਉਹਦੇ ਬਾਰੇ ਤੇ ਜੋ ਸਾਜ਼ਿਸ਼ਾਂ ਕੇਂਦਰ ਸਰਕਾਰ ਵੱਲੋਂ, ਜੋ ਸਾਜ਼ਿਸ਼ਾਂ ਸਾਡੇ ਵਿੱਚੋਂ ਰਹਿ ਜੋ ਚੱਲ ਰਹੀਆਂ ਨੇ, ਉਹਨਾਂ ਦੇ ਖਿਲਾਫ ਉਹਦੇ ਵੱਲ ਜਾਗਰੂਕ ਕੀਤਾ। ਸੋ ਮੈਂ ਸਮਝਦਾ ਕਿ ਅਜਿਹੇ ਮੀਟਿੰਗਾਂ ਸਾਰੇ ਪੰਜਾਬ 'ਚ ਸ਼ੁਰੂ ਕੀਤੀਆਂ ਨੇ ਤੇ ਉਹਦੀ ਪਲੇਠੀ ਪਹਿਲੀ ਮੀਟਿੰਗ ਪਟਿਆਲਾ ਜ਼ਿਲ੍ਹੇ ਸ਼ੁਰੂ ਕੀਤੀ ਹੈ। ਸੋ ਇਸ ਕਰਕੇ ਇਹਨਾਂ ਮੀਟਿੰਗਾਂ ਦੇ ਵਿੱਚ ਨੌਜਵਾਨਾਂ ਨੂੰ ਬੜਾ ਕੁਛ ਪਤਾ ਲੱਗਣਾ, ਪਾਰਟੀ ਨੂੰ ਫੀਡਬੈਕ ਮਿਲਣੀ ਆ। ਸੋ ਜਿੱਥੇ ਮੈਂ ਬੈਂਸ ਸਾਹਿਬ ਦਾ, ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਯੂਥ ਅਕਾਲੀ ਦਲ ਦੇ ਸਰਵਿਸ ਝਿੱਜਰ ਜੀ ਦਾ, ਦੋਨੇ ਸਾਡੇ ਜ਼ਿਲ੍ਹਾ ਪ੍ਰਧਾਨ ਲੰਗ ਸਾਹਿਬ ਤੇ ਸਾਹਨੀ ਸਾਹਿਬ ਬੈਠੇ ਨੇ, ਇਹਨਾਂ ਸਾਰਿਆਂ ਦਾ, ਕੋਰ ਕਮੇਟੀ, ਸਾਡੇ ਸ਼ਹਿਰ ਦੇ ਪ੍ਰਧਾਨ, ਜ਼ਿਲ੍ਹਾ ਸ਼ਹਿਰੀ ਪ੍ਰਧਾਨ ਅਮਿਤ ਸਿੰਘ ਰਾਠੀ, ਹੋਰ ਸਾਰੀ ਲੀਡਰਸ਼ਿਪ ਬੈਠੀ ਆ, ਕੋਰ ਕਮੇਟੀ ਦੇ ਆਗੂ, ਯੂਥ ਅਕਾਲੀ ਦਲ ਦੇ ਸੀਨੀਅਰ ਆਗੂ ਸਾਰੇ ਆਏ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ ਕੀ ਫਤਿਹ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਨਤਮਸਤਕ ਹੋ ਕੇ, ਗੁਰੂ ਸਾਹਿਬ ਅੱਗੇ ਅਰਦਾਸ ਕਰਕੇ ਅੱਜ ਯੂਥ ਵਿੰਗ ਜ਼ਿਲ੍ਹਾ ਪਟਿਆਲਾ ਦੇ ਮੇਨ ਜਿਹੜੇ ਅਹੁਦੇਦਾਰ ਨੇ, ਉਹਨਾਂ ਦੀ ਇੱਕ ਮੀਟਿੰਗ ਸੱਦੀ ਗਈ, ਜਿਹਦੇ 'ਚ ਵਿਸ਼ੇਸ਼ ਤੌਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਚੰਦ ਸਿੰਘ ਬੈਂਸ ਜੀ, ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨਾਲ ਲੰਬਾ ਸਮਾਂ ਉਹਨਾਂ ਨੇ ਜੀਵਨ ਰਿਹਾ, ਉਹਨਾਂ ਦੇ ਨੇੜੇ ਹੋ ਕੇ ਉਹਦੇ ਜੀਵਨ ਨੂੰ ਦੇਖਿਆ, ਅਕਾਲੀ ਸਿਆਸਤ ਨੂੰ ਦੇਖਿਆ, ਉਹ ਵਿਸ਼ੇਸ਼ ਤੌਰ ਤੇ ਅੱਜ ਪਹੁੰਚੇ ਨੇ, ਜਿਨ੍ਹਾਂ ਨੇ ਨੌਜਵਾਨਾਂ ਨੂੰ ਪੰਜਾਬ ਦੀ ਅਕਾਲੀ ਤੇ ਪੰਥਕ ਸਿਆਸਤ ਤੋਂ ਬਹੁਤ ਵਧੀਆ ਤਰੀਕੇ ਨਾਲ ਜਾਣੂ ਕਰਾਇਆ। ਸੋ ਨੌਜਵਾਨ ਆਪਣੇ ਵੀ ਜਿਹੜੇ ਸੁਝਾਅ ਨੇ, ਉਹ ਸਾਰੇ ਨੌਜਵਾਨਾਂ ਨੇ ਦਿੱਤੇ ਨੇ ਕਿ ਨਵੇਂ ਹੁਣ ਯੁੱਗ ਦੇ ਨਾਲ ਕਿਵੇਂ ਚੱਲਣਾ, ਕਿਵੇਂ ਕਿਹੜੀਆਂ ਗੱਲਾਂ ਦੀ ਲੋੜ ਆ, ਜਿਹੜਾ ਸੁਨੇਹਾ ਅੱਗੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੱਕ ਜਾਵੇਗਾ। ਕਿਉਂਕਿ ਵਿਸ਼ੇਸ਼ ਤੌਰ ਤੇ ਉਹਨਾਂ ਨੇ ਇਹਨਾਂ ਨੂੰ ਭੇਜਿਆ ਕਿ ਸਾਰੇ ਨੌਜਵਾਨ ਕੀ ਸੋਚਦੇ ਨੇ, ਉਹ ਵੀ ਜਾਣੀਏ, ਸਾਰੇ ਇਕੱਠੇ ਹੋ ਕੇ ਕਰੀਏ। ਉਹਦੇ ਨਾਲ ਹੀ ਜਿਹੜਾ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਨੌਜਵਾਨਾਂ ਨੂੰ ਇਤਿਹਾਸ ਦੇ ਨਾਲ ਜੋੜਨ ਤੇ ਸੰਘਰਸ਼ ਦੇ ਨਾਲ ਕਿਵੇਂ ਅੱਗੇ ਵਧਣਾ, ਕਿਹੜੀਆਂ ਚੁਣੌਤੀਆਂ ਨੇ, ਕਿਹੜੇ ਕਿਹੜੇ ਮੁੱਦੇ ਨੇ ਤੇ ਕਿਹੜੇ ਸਾਡੇ ਤੇ ਹਮਲੇ ਨੇ, ਉਹ ਸਾਰਿਆਂ ਤੋਂ ਬੜੇ ਬਰੀਕੀ ਤਰੀਕੇ ਨਾਲ ਜਾਣੂ ਕਰਾਇਆ। ਸੋ ਮੈਂ ਸਮਝਦਾ ਕਿ ਅੱਜ ਦੀ ਜਿਹੜੀ ਮੀਟਿੰਗ ਹੈ, ਉਹ ਬੜੀ ਵਧੀਆ ਮੀਟਿੰਗ ਰਹੀ ਹੈ। ਇਹ ਮੀਟਿੰਗ ਦੇ ਜਿਹੜੇ ਆਉਣ ਵਾਲੇ ਸਮੇਂ 'ਚ ਸਿੱਟੇ ਚੰਗੇ ਮਿਲਣਗੇ। ਇਹ ਨੌਜਵਾਨ ਤੁਹਾਨੂੰ ਜਿਹੜੇ ਆ ਉਹ ਸੰਘਰਸ਼ਮਈ ਰੂਪ ਦੇ ਵਿੱਚ ਪੰਥਕ ਸਿਆਸਤ ਗੁਰੂ ਸਾਹਿਬ ਤੋਂ ਓਟ ਲੈ ਕੇ ਜਿਹੜੀ ਆ ਉਹ ਪੰਜਾਬ ਤੇ ਪੰਥ ਦੀ ਲੜਾਈ ਲੜਦੇ ਨਿਕਲਣਗੇ।